ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਰੇਡੀਓ ਇੰਡੀਆ ਨਾਲ। ਆਓ ਅੱਜ ਇੱਕ ਵੱਡੀ ਫਿਕਰਮੰਦੀ ਦੀ ਗੱਲ ਕਰ ਲਈਏ, ਜੋ ਸਿਰਫ ਵਪਾਰ ਜਾਂ ਸਿਆਸਤ ਦੀ ਨਹੀਂ, ਸਗੋਂ ਦੁਨੀਆ ਦੇ ਦੋ ਸਭ ਤੋਂ ਕਰੀਬੀ ਦੇਸ਼ਾਂ ਦੇ ਟੁੱਟਦੇ ਰਿਸ਼ਤਿਆਂ ਦੀ ਹੈ। ਪਿਛਲੇ ਕਈ ਦਹਾਕਿਆਂ ਤੋਂ ਮਾਰਕੀਟਾਂ ਅਤੇ ਦੇਸ਼ਾਂ ਦਾ ਅਧਿਐਨ ਕਰਦਿਆਂ ਮੈਂ ਇੱਕ ਗੱਲ ਸਿੱਖੀ ਹੈ, ਜਦੋਂ ਤੁਹਾਡਾ ਸਭ ਤੋਂ ਨੇੜੇ ਦਾ ਗਵਾਂਢੀ ਸਾਂਝ ਲਈ ਕਿਸੇ ਹੋਰ ਪਾਸੇ ਦੇਖਣਾ ਸ਼ੁਰੂ ਕਰ ਦੇਵੇ, ਤਾਂ ਸਮਝੋ ਗੱਲ ਹੱਥੋਂ ਨਿਕਲ ਚੁੱਕੀ ਹੈ। ਇਹ ਸਿਰਫ ਰਾਜਨੀਤੀ ਨਹੀਂ, ਸਗੋਂ ਭਰੋਸਾ ਟੁੱਟਣ ਦੀ ਗੱਲ ਹੈ। ਭਰੋਸਾ ਜਦੋਂ ਇੱਕ ਵਾਰ ਟੁੱਟ ਜਾਵੇ ਤਾਂ ਉਸ ਨੂੰ ਮੁੜ ਬਣਾਉਣਾ ਬਹੁਤ ਮੁਸ਼ਕਲ ਹੋ ਜਾਂਦਾ ਹੈ। ਅਸੀਂ ਤੁਸੀਂ ਸਾਰੇ ਵੇਖ ਰਹੇ ਹਾਂ, ਕੈਨੇਡਾ ਹੁਣ ਅਮਰੀਕਾ ਤੋਂ ਪਿੱਛਾ ਛੁਡਾ ਰਿਹਾ ਹੈ। ਇਹ ਕੋਈ ਕੱਲ੍ਹ ਜਾਂ ਪਿਛਲੇ ਮਹੀਨੇ ਸ਼ੁਰੂ ਨਹੀਂ ਹੋਇਆ, ਇਹ ਸਾਲਾਂ ਤੋਂ ਬਣ ਰਿਹਾ ਉਹ ਪ੍ਰੈਸ਼ਰ ਸੀ ਜੋ ਹੁਣ ਤਰੇੜਾਂ ਬਣ ਕੇ ਸਾਹਮਣੇ ਆ ਰਿਹਾ ਹੈ। ਕੈਨੇਡਾ ਅਮਰੀਕਾ ਦਾ ਸਭ ਤੋਂ ਪੁਰਾਣਾ ਸਾਥੀ ਰਿਹਾ ਹੈ, ਜਿਸ ਦੇ ਸਿਰਫ ਬਾਰਡਰ ਹੀ ਨਹੀਂ, ਸਗੋਂ ਇਤਿਹਾਸ ਅਤੇ ਖੁਸ਼ਹਾਲੀ ਵੀ ਜੁੜੀ ਹੋਈ ਹੈ। ਪਰ ਹੁਣ ਕੈਨੇਡਾ ਬਹੁਤ ਹੀ ਸੋਚ ਸਮਝ ਕੇ ਅਤੇ ਯੋਜਨਾਬੱਧ ਢੰਗ ਨਾਲ ਦੂਰ ਹੋ ਰਿਹਾ ਹੈ। ਇਹ ਗੱਲ ਹਰ ਉਸ ਇਨਸਾਨ ਲਈ ਚਿੰਤਾ ਸਬੱਬ ਹੈ ਜੋ ਇਹ ਸਮਝ ਸਕਦਾ ਹੈ ਕਿ ਅਸਲ ਵਿੱਚ ਦਾਅ ਤੇ ਕੀ ਲੱਗਿਆ ਹੋਇਆ ਹੈ। ਜਦੋਂ ਮੈਂ ਕਿਸੇ ਰਿਸ਼ਤੇ ਨੂੰ ਦੇਖਦਾ ਹਾਂ ਤਾਂ ਹਮੇਸ਼ਾ ਇੱਕ ਸਵਾਲ ਉੱਭਰਦਾ ਹੈ ਕਿ ਇਸ ਨਾਲ ਦੋਵਾਂ ਦਾ ਫਾਇਦਾ ਹੋ ਰਿਹਾ ਹੈ ਜਾਂ ਨੁਕਸਾਨ, ਜਾਂ ਇੱਕ ਪਾਸਾ ਫਾਇਦਾ ਚੁੱਕ ਰਿਹਾ ਹੈ ਤਾਂ ਜਾਂ ਦੂਜਾ ਉਸ ਦੀ ਕੀਮਤ ਚੁਕਾ ਰਿਹਾ ਹੈ। ਅੱਜ ਕੈਨੇਡਾ ਵੀ ਅਮਰੀਕਾ ਵੱਲ ਦੇਖ ਕੇ ਇਹੀ ਸਵਾਲ ਪੁੱਛ ਰਿਹਾ ਹੈ। ਅਮਰੀਕਾ ਤੇ ਕੈਨੇਡਾ ਦਾ ਰਿਸ਼ਤਾ ਸੌ ਸਾਲਾਂ ਤੋਂ ਵੀ ਵੱਧ ਸਮੇਂ ਤੋਂ ਬਹੁਤ ਮਜ਼ਬੂਤ ਰਿਹਾ। ਅਸੀਂ ਮਿਲ ਕੇ ਰੱਖਿਆ ਕੀਤੀ, ਮਿਲ ਕੇ ਸੜਕਾਂ, ਪੁਲ ਬਣਾਏ, ਆਪਣੀਆਂ ਇਕਨੋਮੀ ਨੂੰ ਇੰਨਾ ਜੋੜ ਕੇ ਰੱਖਿਆ ਕਿ ਲੱਖਾਂ ਲੋਕਾਂ ਦੀ ਰੋਜੀ ਰੋਟੀ ਇਸ ਤੇ ਨਿਰਭਰ ਕਰਦੀ ਹੈ। ਪਰ ਇਹ ਸਾਂਝ ਉਦੋਂ ਹੀ ਚੱਲ ਸਕਦੀ ਹੈ ਜਦੋਂ ਦੋਵੇਂ ਪਾਸੇ ਆਦਰ ਸਤਿਕਾਰ ਹੋਵੇ। ਅੱਜ ਕੈਨੇਡਾ ਨੂੰ ਇਹ ਮਹਿਸੂਸ ਹੋ ਰਿਹਾ ਹੈ ਕਿ ਅਮਰੀਕਾ ਉਸ ਦੀ ਇੱਜ਼ਤ ਨਹੀਂ ਕਰਦਾ, ਸਗੋਂ ਜਲੀਲ ਕਰਦਾ ਹੈ। ਜੇ ਅੱਜ ਦੀ ਗੱਲ ਕਰੀਏ ਤਾਂ ਕੈਨੇਡਾ ਹੁਣ ਸਿਰਫ ਗੁੱਸਾ ਹੀ ਨਹੀਂ ਦਿਖਾ ਰਿਹਾ, ਸਗੋਂ ਅਮਰੀਕਾ ਤੇ ਆਪਣੀ ਨਿਰਭਰਤਾ ਘਟਾਉਣ ਲਈ ਠੋਸ ਕਦਮ ਚੁੱਕ ਰਿਹਾ ਹੈ। ਉਹ ਯੂਰਪ, ਏਸ਼ੀਆ ਅਤੇ ਹੋਰ ਕਈ ਦੇਸ਼ਾਂ ਨਾਲ ਆਪਣੇ ਵਪਾਰਕ ਸੌਦੇ ਕਰ ਰਿਹਾ ਹੈ। ਉਹ ਆਪਣੇ ਨਿਵੇਸ਼ ਦੀ ਦਿਸ਼ਾ ਬਦਲ ਰਿਹਾ ਹੈ ਅਤੇ ਆਪਣੀ ਸਪਲਾਈ ਚੇਨ ਨੂੰ ਦੁਬਾਰਾ ਬੁਣ ਰਿਹਾ ਹੈ। ਕੈਨੇਡਾ ਦੇ ਸਰਕਾਰੀ ਦਫ਼ਤਰਾਂ ਅਤੇ ਵੱਡੀਆਂ ਕੰਪਨੀਆਂ ਦੇ ਬੋਰਡਾਂ ਵਿੱਚ ਹੁਣ ਇੱਕੋ ਸਵਾਲ ਪੁੱਛਿਆ ਜਾ ਰਿਹਾ ਹੈ ਕਿ ਅਮਰੀਕਾ ਤੋਂ ਬਿਨਾਂ ਸਾਡਾ ਭਵਿੱਖ ਕੀ ਹੋਵੇਗਾ। ਇੱਕ ਵਾਰ ਜਦੋਂ ਕੋਈ ਦੇਸ਼ ਇਹ ਸੋਚਣ ਲੱਗ ਜਾਵੇ ਅਤੇ ਨਵਾਂ ਢਾਂਚਾ ਤਿਆਰ ਕਰ ਲਵੇ, ਤਾਂ ਫਿਰ ਪੁਰਾਣੇ ਰਿਸ਼ਤੇ ਵਿੱਚ ਵਾਪਸ ਆਉਣਾ ਬਹੁਤ ਮਹਿੰਗਾ ਅਤੇ ਮੁਸ਼ਕਲ ਹੋ ਜਾਂਦਾ ਹੈ। ਅੰਕੜਿਆਂ ਦੀ ਗੱਲ ਕਰੀਏ ਤਾਂ ਕੈਨੇਡਾ ਅਤੇ ਅਮਰੀਕਾ ਦੇ ਵਿਚਕਾਰ ਹਰ ਰੋਜ਼ ਲਗਭਗ ਦੋ ਬਿਲੀਅਨ ਡਾਲਰ ਤੋਂ ਵੀ ਜ਼ਿਆਦਾ ਵਪਾਰ ਹੁੰਦਾ ਹੈ, ਜੋ ਸਾਲਾਨਾ ਕਰੀਬ ਇੱਕ ਟ੍ਰਿਲੀਅਨ ਡਾਲਰ ਤੋਂ ਵੀ ਵੱਧ ਹੋ ਜਾਂਦਾ ਹੈ। ਇਹ ਵਪਾਰ ਅਮਰੀਕਾ ਵਿੱਚ ਲੱਖਾਂ ਨੌਕਰੀਆਂ ਨੂੰ ਸਹਾਰਾ ਦਿੰਦਾ ਹੈ, ਪਰ ਅਮਰੀਕਾ ਦੀਆਂ ਬਦਲਦੀਆਂ ਨੀਤੀਆਂ ਅਤੇ ਆਪਣੇ ਸਾਥੀਆਂ ਦੇ ਟੈਰਿਫਾਂ ਕਾਰਨ ਕੈਨੇਡੀਅਨ ਕਾਰੋਬਾਰੀ ਆਪਣੇ ਆਪ ਨੂੰ ਅਨਸੇਫ ਮਹਿਸੂਸ ਕਰ ਰਹੇ ਹਨ। ਉਹ ਹੁਣ ਅਜਿਹੇ ਦੇਸ਼ਾਂ ਨਾਲ ਰਿਸ਼ਤੇ ਬਣਾ ਰਹੇ ਹਨ ਜੋ ਭਰੋਸੇਮੰਦ ਹੋਣ, ਖਾਸ ਕਰਕੇ ਤੇਲ ਦੇ ਖੇਤਰ ਵਿੱਚ। ਕੈਨੇਡਾ ਅਮਰੀਕਾ ਨੂੰ ਸਭ ਤੋਂ ਵੱਧ ਤੇਲ ਦਿੰਦਾ ਹੈ, ਪਰ ਹੁਣ ਕੈਨੇਡੀਅਨ ਕੰਪਨੀਆਂ ਏਸ਼ੀਆ ਵੱਲ ਨਵੇਂ ਰਸਤੇ ਲੱਭ ਰਹੀਆਂ ਹਨ। ਜੇਕਰ ਇੱਕ ਵਾਰ ਕੈਨੇਡਾ ਨੇ ਆਪਣਾ ਰੁੱਖ ਮੋੜ ਲਿਆ ਅਮਰੀਕਾ ਤੋਂ, ਤਾਂ ਅਮਰੀਕੀ ਰਿਫਾਈਨਰੀਆਂ ਅਤੇ ਖਪਤਕਾਰਾਂ ਨੂੰ ਤੇਲ ਲਈ ਬਹੁਤ ਜ਼ਿਆਦਾ ਕੀਮਤ ਚੁਕਾਉਣੀ ਪਵੇਗੀ, ਇਹ ਤੈਅ ਹੈ। ਇਹੀ ਹਾਲ ਕਾਰ ਉਦਯੋਗ ਦਾ ਹੈ। ਅਮਰੀਕਾ ਅਤੇ ਕੈਨੇਡਾ ਆਟੋ ਸੈਕਟਰ ਵਿੱਚ ਇੱਕ ਦੂਜੇ ਵਿੱਚ ਇੰਨਾ ਰਚਿਆ ਮਿਚਿਆ ਹੋਇਆ ਹੈ, ਇੱਕ ਅਮਰੀਕਨ ਕਾਰ ਦੇ ਹਿੱਸੇ ਪੁਰਜੇ ਕਈ ਵਾਰ ਬਾਰਡਰ ਪਾਰ ਕਰਦੇ ਹਨ। ਜਦੋਂ ਭਰੋਸਾ ਨਹੀਂ ਰਹਿੰਦਾ ਤਾਂ ਕੈਨੇਡੀਅਨ ਸਪਲਾਇਰ ਆਪਣੇ ਗਾਹਕ ਬਦਲਣ ਲੱਗ ਜਾਂਦੇ ਹਨ। ਇਸ ਨਾਲ ਅਮਰੀਕਾ ਵਿੱਚ ਨੌਕਰੀਆਂ ਹੌਲੀ-ਹੌਲੀ ਖਤਮ ਹੋ ਜਾਣਗੀਆਂ ਅਤੇ ਕਾਰਾਂ ਬਣਾਉਣ ਦੀ ਲਾਗਤ ਵੱਧ ਜਾਵੇਗੀ। ਇੱਥੇ ਹੀ ਬਸ ਨਹੀਂ, ਆਪਣੇ ਕਾਰਖਾਨੇ ਲਾਉਣ ਨੇ ਅਤੇ ਚਲਾਉਣ ਵਿੱਚ ਦਹਾਕੇ ਲੱਗ ਜਾਣਗੇ ਤੇ ਇਹ ਗੈਪ ਅਮਰੀਕਾ ਲਈ ਭਾਰੂ ਸਾਬਤ ਹੋਵੇਗਾ। ਇਸ ਤੋਂ ਇਲਾਵਾ ਕੈਨੇਡਾ ਦੇ ਪੈਨਸ਼ਨ ਫੰਡ ਅਤੇ ਵੱਡੇ ਨਿਵੇਸ਼ਕ ਵੀ ਹੁਣ ਅਮਰੀਕਾ ਦੀ ਬਜਾਏ ਯੂਰਪ ਅਤੇ ਏਸ਼ੀਆ ਵਿੱਚ ਪੈਸਾ ਲਗਾ ਰਹੇ ਹਨ। ਉਹਨਾਂ ਨੂੰ ਲੱਗਦਾ ਹੈ ਕਿ ਅਮਰੀਕਾ ਵਿੱਚ ਹੁਣ ਰਾਜਨੀਤਿਕ ਸੂਖਮਤਾ ਗਾਇਬ ਹੋ ਚੁੱਕੀ ਹੈ, ਨਿਵੇਸ਼ਕਾਂ ਲਈ ਖਤਰਾ ਬਹੁਤ ਵੱਧ ਗਿਆ ਹੈ। ਸੋ ਅਮਰੀਕਾ ਨੂੰ ਇਹ ਗਲਤਫਹਿਮੀ ਨਹੀਂ ਪਾਲਣੀ ਚਾਹੀਦੀ ਕਿ ਕੈਨੇਡਾ ਕਿਤੇ ਨਹੀਂ ਜਾਵੇਗਾ। ਅੱਜ ਦਾ ਕੈਨੇਡਾ ਬਦਲ ਚੁੱਕਾ ਹੈ। ਉਸ ਕੋਲ ਹੁਣ ਚੀਨ, ਭਾਰਤ ਅਤੇ ਯੂਰਪ ਵਰਗੇ ਵੱਡੇ ਬਾਜ਼ਾਰ ਮੌਜੂਦ ਹਨ। ਤਕਨਾਲੋਜੀ ਨੇ ਦੂਰੀਆਂ ਘਟਾ ਦਿੱਤੀਆਂ ਹਨ। ਕੈਨੇਡਾ ਹੁਣ ਉਹ ਰਸਤਾ ਚੁਣ ਰਿਹਾ ਹੈ ਜੋ ਵਾਸ਼ਿੰਗਟਨ ਅਤੇ ਨਿਊਯਾਰਕ ਤੋਂ ਦੂਰ ਜਾਂਦਾ ਹੈ। ਜਦੋਂ ਕੋਈ ਆਪਣਾ ਸਭ ਤੋਂ ਵਫਾਦਾਰ ਸਾਥੀ ਗਵਾ ਲੈਂਦਾ ਹੈ ਤਾਂ ਉਸ ਦਾ ਅਸਰ ਸਿਰਫ ਪੈਸੇ ਤੇ ਨਹੀਂ, ਸਗੋਂ ਦੇਸ਼ ਦੀ ਸੁਰੱਖਿਆ ਤੇ ਵੀ ਵੱਧ ਪੈਂਦਾ ਹੈ। ਕੈਨੇਡਾ ਹਰ ਮੁਸ਼ਕਲ ਵੇਲੇ ਅਮਰੀਕਾ ਦੇ ਨਾਲ ਖੜਦਾ ਰਿਹਾ ਹੈ, ਪਰ ਜੇਕਰ ਅਮਰੀਕਾ ਉਸ ਨੂੰ ਸਿਰਫ ਇੱਕ ਵਿਰੋਧੀ ਵਾਂਗ ਦੇਖੇਗਾ ਤਾਂ ਕੈਨੇਡਾ ਵੀ ਆਪਣੀ ਰੱਖਿਆ ਦੇ ਖੁਫੀਆ ਰਿਸ਼ਤਿਆਂ ਬਾਰੇ ਦੁਬਾਰਾ ਸੋਚੇਗਾ। ਅੰਤ ਵਿੱਚ ਸਲਾਹ ਇਹੀ ਹੈ ਕਿ ਅਮਰੀਕਾ ਨੂੰ ਆਪਣੀ ਗਲਤੀ ਮੰਨਣੀ ਚਾਹੀਦੀ ਹੈ ਤੇ ਬੁਲਿੰਗ ਬੰਦ ਕਰਨੀ ਚਾਹੀਦੀ ਹੈ ਤੇ ਕੈਨੇਡਾ ਨਾਲ ਇਮਾਨਦਾਰੀ ਤੇ ਵੱਡੇ ਭਾਈ ਵਾਂਗ ਗੱਲਬਾਤ ਕਰਨੀ ਚਾਹੀਦੀ ਹੈ। ਆਪਣੀਆਂ ਨੀਤੀਆਂ ਵਿੱਚ ਸਥਿਰਤਾ ਲਿਆਉਣੀ ਚਾਹੀਦੀ ਹੈ। ਰਿਸ਼ਤਾ ਸਿਰਫ ਲੈਣ ਦੇਣ ਦਾ ਨਹੀਂ ਹੁੰਦਾ, ਇਹ ਸਾਂਝੇ ਮੁੱਲਾਂ ਤੇ ਟਿਕਿਆ ਹੁੰਦਾ ਹੈ। ਭਵਿੱਖ ਦੀਆਂ ਚੁਣੌਤੀਆਂ ਜਿਵੇਂ ਕਲਾਈਮੇਟ ਚੇਂਜ ਜਾਂ ਤਕਨਾਲੋਜੀ ਅਮਰੀਕਾ ਇਕੱਲੇ ਹੱਲ ਨਹੀਂ ਕਰ ਸਕਦਾ। ਕੈਨੇਡਾ ਨੂੰ ਗਵਾ ਕੇ ਅਮਰੀਕਾ ਆਪਣਾ ਸਭ ਤੋਂ ਵੱਡਾ ਰਣਨੀਤਿਕ ਸਾਥੀ ਗਵਾ ਲਵੇਗਾ, ਜੋ ਭਵਿੱਖ ਵਿੱਚ ਬਹੁਤ ਮਹਿੰਗਾ ਸੌਦਾ ਸਾਬਤ ਹੋਵੇਗਾ। ਸੋ ਅੰਤ ਵਿੱਚ ਮੈਂ ਇਹੀ ਕਹਾਂਗਾ ਕਿ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਅਗਵਾਈ ਅਤੇ ਸਿਆਣਪ ਤੇ ਮਾਣ ਕਰਦਾ ਹਾਂ ਤੇ ਭਰੋਸਾ ਰੱਖਦਾ ਹਾਂ ਕਿ ਜਿਸ ਦਲੇਰੀ ਦੇ ਨਾਲ ਉਹਨਾਂ ਨੇ ਲੋਕਾਂ ਨੂੰ, ਦੂਸਰੇ ਦੇਸ਼ਾਂ ਨੂੰ ਫਾਈਨੈਂਸ਼ੀਅਲ ਕ੍ਰਾਈਸਿਸ ਵਿੱਚੋਂ ਕੱਢਿਆ ਹੈ, ਤੇ ਉਹ ਕੈਨੇਡਾ ਨੂੰ ਵੀ ਆਪਣੀ ਯੋਗਤਾ ਦੇ ਅਨੁਸਾਰ ਬੁਲੰਦੀਆਂ ਤੇ ਲੈ ਜਾਣਗੇ। ਮੈਂ ਜਿੱਥੇ ਕਾਰਨੀ ਸਾਹਿਬ ਨੂੰ ਭਰੋਸਾ ਦਿੰਦਾ ਹਾਂ ਕਿ ਰੇਡੀਓ ਇੰਡੀਆ ਜਾਂ ਸਾਡੀ ਸਾਰੀ ਸਮੁੱਚੀ ਟੀਮ ਤੁਹਾਡੇ ਨਾਲ ਹੈ, ਉੱਥੇ ਵਿਰੋਧ ਵਿਰੋਧੀ ਧਿਰਾਂ ਨੂੰ ਵੀ ਅਪੀਲ ਕਰਦਾ ਹਾਂ ਕਿ ਇਹ ਵੇਲਾ ਵਿਰੋਧ ਦੀ ਸਿਆਸਤ ਦਾ ਨਹੀਂ, ਸਗੋਂ ਸਵਾਲ ਕੈਨੇਡਾ ਦੀ ਹੋਂਦ ਅਤੇ ਸਵੈਮਾਨ ਦਾ ਹੈ। ਸਾਨੂੰ ਸਾਰਿਆਂ ਨੂੰ ਇਕਸੁਰ ਹੋਣ ਦੀ ਲੋੜ ਹੈ ਤਾਂ ਜੋ ਕੋਈ ਤਾਨਾਸ਼ਾਹ ਸਾਡੇ ਦੇਸ਼ ਵੱਲ ਕਹਿਰੀ ਅੱਖ ਨਾਲ ਵੇਖਣ ਦਾ ਹੀਆ ਨਾ ਕਰ ਸਕੇ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਹਨ, ਕਮੈਂਟ ਬਾਕਸ ਵਿੱਚ ਜ਼ਰੂਰ ਦਰਜ ਕਰਿਓ ਦੇ। ਤੁਹਾਡਾ ਬਹੁਤ ਬਹੁਤ ਧੰਨਵਾਦ।